ਸਰਕਾਰ ਦੇਖੋ ਕਹਿੰਦੀ ਹੈ ਵੀ ਉਹਨੂੰ ਖਤਰਾ ਹੈ, ਲੋਕਾਂ ਨੂੰ ਉਹਦੇ ਬਾਹਰ ਰਹਿਣ ਨਾਲ ਖਤਰਾ ਹੈ। ਜਿਹੜੇ ਲੋਕਾਂ ਨੂੰ ਉਹ ਖਤਰਾ ਦੱਸਦੇ ਐ, ਉਹ ਲੋਕਾਂ ਨੇ ਤਾਂ ਉਹ ਐਮਪੀ ਬਣਾਤਾ ਦੋ ਲੱਖ ਦੀ ਲੀਡ ਨਾਲ ਜਿੱਤਿਆ ਹੈ, ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ ਨਾ ਉਹਨੇ ਪਹਿਲਾਂ ਕੋਈ ਐਸਾ ਕੰਮ ਕੀਤਾ ਹੈ, ਨਾ ਉਹਦੇ ਕੋਲੇ ਕੋਈ ਅਸਲਾ, ਨਾ ਵੈਪਨ, ਨਾ ਕੋਈ ਐਮੂਨੀਸ਼ਨ, ਗੋਲਾ ਬਰੂਦ, ਕੁਝ ਨਹੀਂ ਬਰਾਮਦ ਹੋਇਆ।
ਜੀ, ਜੀ।
ਈਵਨ ਉਹਦਾ ਕਿਸੇ ਵੀ ਮਤਲਬ ਐਸਾ ਲਿੰਕ ਨਹੀਂ ਬਰਾਮਦ ਹੋਇਆ ਜਿਹੜਾ ਜਿਹਦੇ ਨਾਲ ਆਪਣੇ ਦੇਸ਼ ਨੂੰ ਖਤਰਾ ਹੋਵੇ ਉਸ ਤੇ ਜਿਹੜੀ ਐਨਐਸਏ ਲਾਈ ਹੈ, ਉਹਦਾ ਕੋਈ ਆਧਾਰ ਨਹੀਂ ਹੈ ਐਨਐਸਏ ਲਾਉਣ ਦਾ।
ਜੀ।
ਐਨਐਸਏ ਹੁਣ ਇਹਨਾਂ ਦੀ ਰਿਹਾਈ ਵਾਸਤੇ ਵੀ ਅਸੀਂ ਯਤਨ ਕਰਦੇ ਪਏ ਆ, ਮਿਲਦੇ ਪਏ ਆ ਵੀ ਐਨਐਸਏ ਹਟਾਈ ਜਾਵੇ।
ਆਉਣ ਵਾਲੇ ਸਮੇਂ 'ਚ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਨੇ ਤੇ ਐਜ਼ ਅ ਅੰਮ੍ਰਿਤਪਾਲ ਤੇ ਤੁਹਾਡਾ ਜਿਹੜਾ ਫਰੰਟ ਹੈ, ਉਹ ਇਹਨਾਂ 'ਚ ਭਾਗ ਲੈ ਰਿਹਾ ਕਿ ਨਹੀਂ ਲੈ ਰਿਹਾ?
ਹਲੇ ਹੈ ਸਲਾਹ ਸੌ ਪਰਸੈਂਟ। ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ ਮੈਂ ਸਾਰਿਆਂ ਦਾ ਤੇ ਦੂਜੀ ਗੱਲ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ, ਜਿਵੇਂ ਤੁਸੀਂ ਮੈਨੂੰ ਪਿਆਰ ਦਿੱਤਾ, ਜਿਤਾਇਆ ਹੈ, ਇੰਨਾ ਮਾਣ ਬਖਸ਼ਿਆ ਮੈਨੂੰ, ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਦੇ ਵਿੱਚ ਹੀ ਰਹੂੰਗਾ, ਜੋ ਇਹਨਾਂ ਦੀਆਂ ਦੁੱਖ ਤਕਲੀਫਾਂ ਹੈ ਉਹਨਾਂ 'ਚ ਇਹਨਾਂ ਦੇ ਨਾਲ ਖੜੂੰਗਾ।
ਜੀ, ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਪੰਜਗਰਾਈ ਕਲਾਂ ਵਿਖੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਪੰਜਗਰਾਈ ਕਲਾਂ ਤੋਂ ਬੀੜ ਸਿੱਖਾਂ ਵਾਲਾ ਵਾਇਆ ਦੇਵੀ ਵਾਲਾ ਬਣਨ ਵਾਲੀ ਸੜਕ ਦਾ ਨੀਂਹ ਪੱਥਰ ਰੱਖਣ ਉਪਰੰਤ ਕੀਤਾ। ਇਸ ਮੌਕੇ ਉਹਨਾਂ ਨੂੰ ਪਿੰਡ ਵਾਸੀਆਂ ਵੱਲੋਂ ਸਿਰਪਾਓ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਉਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ। Charcha Punjab ਤੋਂ ਸੁਖਮੰਦਰ ਸਿੰਘ ਬਰਾੜ ਦੀ ਰਿਪੋਰਟ।